ਸੀਗੇ। ਹਾਂਜੀ, ਪਿੱਪਲ ਸਿੰਘ ਨਾਮ ਮੇਰਾ।
ਪੁਲਿਸ ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੇ ਹੋਇਆ accident?
ਇੱਥੇ ਤਹਿਸੀਲ ਦੇ ਸਾਹਮਣੇ।
ਕੀ ਹੋਇਆ?
ਤੇ ਅਸੀਂ ਸਾਈਡ ਤੇ ਖੜੇ ਸੀਗੇ, ਇਹਨਾਂ ਨੇ ਪਿੱਛੋਂ ਬੱਸ ਲਿਆਂਦੀ, ਠੀਕ ਹੈ, ਸਾਈਡ ਤੇ, ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ, ਇਹਨਾਂ ਨੇ ਪਿੱਛੋਂ ਸਪੀਡ ਨਾਲ ਬੱਸ ਮਾਰੀ ਸਾਡੇ।
ਤੇ ਆਟੋ ਖੜਾ ਸੀਗਾ?
ਹਾਂਜੀ, ਆਟੋ ਖੜਾ ਸੀਗਾ ਬੰਦ ਸੀ, ਅੱਗੇ ਗ- ਗੱਡੀ ਵੀ ਅੱਗੇ ਖੜੀ ਹੈ, ਉਹ
ਖੜੇ ਜੀ ਮਾਰ
ਆਟੋ ਮੈਂ ਲੈ ਕੇ ਆਇਆ ਸਰ।
ਉਹ ਵੀ ਬੰਦ ਸੀਗੀ, ਠੀਕ ਹੈ।
ਹਾਂ ਹਾਂ
ਇਹਨਾਂ ਨੇ ਸਪੀਡ ਲਾ ਕੇ ਮਾਰੀ, ਨਾਲੇ ਮੇਰੇ ਸੱਟ ਲੱਗ ਗਈ ਤੇ ਤੇ ਮੇਰਾ ਆਟੋ ਬਿਲਕੁਲ ਭੰਨ- ਟੁੱਟ- ਤੋੜਤਾ ਇਹਨਾਂ ਨੇ।
ਤੁਹਾਡਾ ਆਟੋ ਸੀਗਾ?
ਹਾਂਜੀ।
ਤੁਹਾਡਾ ਆਟੋ ਸੀਗਾ ਜਿਹੜਾ ਕਿਰਾਏ ਤੇ ਲਿਆਏ ਕਿ ਸਵਾਰੀ ਆਪਦਾ ਸੀਗਾ?
ਹਾਂਜੀ, ਮੇਰਾ ਆਟੋ ਹੈ ਜੀ। ਨਹੀਂ, ਆਪਣਾ ਆਪਦਾ। ਹਾਂਜੀ।
ਤੇ ਹੁਣ ਬੱਸ ਵਾਲੇ ਨੇ ਮਾਰੀ ਹੈ?
ਬੱਸ ਵਾਲੇ ਮਾਰੀ ਜੀ।
ਲਾਪਰਵਾਹੀ ਕੀਤੀ?
ਲਾਪਰਵਾਹੀ।
ਬੱਸ ਵਾਲੇ
ਬੱਸ ਵਾਲੇ ਦੀ।
ਘੱਟੋ ਘੱਟ ਘੱਟੋ ਘੱਟ ਅੱਸੀ ਸਪੀਡ ਤੇ ਸੀ।
ਬੱਸ ਵਾਲਾ?
ਹਾਂਜੀ।
ਉਹ ਗੱਡੀ ਦੇਖ ਲਓ ਅੱਗੇ ਕਿੱਥੇ ਪਹੁੰਚੀ।
ਕੀ ਮੰਗ
ਹਾਂਜੀ, ਸਰਕ- ਅਸੀਂ ਪੂਰੀ ਬੇਨਤੀ ਕਰਨਾ ਸਰਕਾਰ ਨੂੰ ਵੀ ਸਾਨੂੰ ਹੱਕ ਦਵਾਇਆ ਜਾਵੇ।
ਰੋਡਵੇਜ਼ ਦੀ ਬੱਸ?
ਹਾਂਜੀ, ਰੋਡਵੇਜ਼ ਦੀ ਬੱਸ ਹੈ ਜੀ।
ਇਹ ਹਿਸਾਬ ਮੇਰਾ ਹੈ ਜੀ। ਸਰ ਜੀ, ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ। ਮੈਨੂੰ ਕੋਈ ਤਹਿਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ। ਮੈਂ ਮੁਲਤਾਨੀ ਗੇਟ ਤੋਂ ਆਟੋ ਬੁ- ਬੁੱਕ ਕਰਕੇ ਤਹਿਸੀਲੇ ਆਇਆ ਸੀ। ਅਸੀਂ ਫੋਟੋ ਕਾਪੀਆਂ ਅੰਦਰ ਕਰਾਉਂਦੇ ਪਏ ਸੀ ਤੇ ਆਟੋ ਖੜਾ ਸੀ ਇੱਕ ਸਾਈਡ ਤੇ, ਅੱਗੇ ਤੇ ਗੱਡੀ ਖੜੀ ਸੀ ਆਟੋ ਦੇ। ਇਹਨੇ ਆ ਕੇ ਪਿੱਛੋਂ ਬੱਸ ਆਟੋ ਨੂੰ ਮਾਰਤੀ, ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਤਾ, ਆਟੋ ਨੂੰ ਵੀ ਸਾਰਾ ਚੱਕਨੇ ਚੂਰ ਕਰਕੇ ਰੱਖਤਾ।
ਸਵਾਰੀਆਂ ਤੇ ਨਹੀਂ ਬੈਠ ਗਏ ਆ?
ਸਵਾਰੀ ਕੋਈ ਨਹੀਂ ਬੈਠੀ ਸੀ, ਇਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ। ਹਾਂ, ਉਹਨੂੰ ਸੱਟਾਂ ਲੱਗ ਗਈਆਂ।
ਜ਼ਖਮੀ ਹੋ ਗਿਆ ਡਰਾਈਵਰ? ਕੀ ਨਾਮ ਸੀ ਜਿਹਦੇ
ਪਿੱਪਲ ਸਿੰਘ ਡਰਾਈਵਰ ਦਾ ਨਾਮ। ਛਾਂਗਾ ਖੁਰਦ ਪਿੰਡ ਮੁਹੰਮਦ ਔੜਕ। ਬੱਸ ਰੋਡਵੇਜ ਦੀ ਸਰ।
ਸਿੱਧੀ ਮਾਰੀ ਹੈ?
ਹਾਂਜੀ, ਸਿੱਧੀ ਮਾਰੀ ਹੈ, ਮਾਰ ਕੇ ਆਓ, ਦੇਖ ਲਓ ਬੱਸ ਜਲਦੀ ਕਿੰਨੇ।
ਸਿੱਧੀ ਮਾਰੀ ਹੈ?
ਤਹਿਸੀਲ ਦੇ ਸਾਹਮਣੇ ਹੋਇਆ। ਪੁਰਾਣੀ ਤਹਿਸੀਲ ਦੇ ਸਾਹਮਣੇ ਕੋਈ ਰੋਡਵੇਜ ਦੀ ਬੱਸ ਹੈ ਅੰਮ੍ਰਿਤਸਰ ਡਿਪੂ ਦੀ, ਅ, ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ। ਸਾਈਡ ਤੇ ਇੱਕ ਆਟੋ ਖੜਾ ਸੀ, ਉਹਦੇ ਅੱਗੇ ਬੁਲਟ ਖੜਾ ਸੀ, ਬੁਲਟ ਦੇ ਅੱਗੇ ਇੱਕ ਕਰੇਟਾ ਕਾਰ ਸੀ। ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਵੱਜੀ, ਅੱਗੇ ਜਾ ਕੇ ਬੁਲਟ 'ਚ ਵੱਜੀ ਹੈ। ਆਟੋ ਆਟੋ ਜਿਹੜਾ ਬੁਲਟ ਮੋਟਰਸਾਈਕਲ ਅੱਗੇ ਕਾਰ 'ਚ ਵੱਜਾ। ਅਸੀਂ ਵੈਰੀਫਾਈ ਕਰ ਰਹੇ ਹਾਂ, ਅ, ਕਿਸੇ ਦੇ ਕੋਈ ਸੱਟ ਨਹੀਂ ਵੱਜੀ, ਵਹੀਕਲਾਂ ਦਾ ਨੁਕਸਾਨ ਹੋਇਆ। ਟੋਟਲ ਵੈਰੀਫਾਈ ਕਰਕੇ ਜੇ ਵੀ ਕਾਰਵਾਈ ਉਹ ਕਰ ਲਾਂਗੇ।